ਸੁਲਤਾਨ ਸਿੰਘ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਪਰਚੀਆਂ ਦਾ ਸੀ।
ਹਾਂਜੀ।
ਕੱਲ੍ਹ ਉਹਨਾਂ ਨਾਲ ਮਾੜੀ ਮੋਟੀ ਗੱਲ ਹੋਈ ਸੀ ਪਰਚੀ ਪਿੱਛੇ ਜੀ।
ਅੱਛਾ ਜੀ।
ਗਾਲ ਮੰਦੀ ਕੋਈ ਸਾਡੇ ਤੋਂ ਕੱਢੀ ਗਈ, ਕੋਈ ਉਹਨਾਂ ਤੋਂ ਕੱਢੀ ਗਈ ਸੀ। ਅੱਜ ਉਹ ਦੂਜੇ ਦਿਨ ਸਾਡੇ ਨਾਲ, ਉਹ ਕੱਲ੍ਹ ਹੀ ਕਹਿ ਗਿਆ ਸੀ ਵੀ ਮੈਂ ਕਦੋਂ ਕੱਲ੍ਹ ਨੂੰ ਵੀ ਮਿਲਾਂਗੇ। ਅਸੀਂ ਤਾਂ ਕੱਲ੍ਹ ਹੀ ਕਹਿ ਤਾ ਵੀ ਵੀਰੇ ਸਾਡੀ ਕੋਈ ਗੱਲ ਨਹੀਂ, ਗਾਲ ਕੱਢੀ ਗਈ, ਕੋਈ ਗੱਲ ਨਹੀਂ, ਤੂੰ ਸਾਨੂੰ ਬੋਲ, ਅਸੀਂ ਤੈਨੂੰ ਬੋਲਿਆ, ਵੀ ਸਮਝੌਤਾ ਹੋ ਗਿਆ, ਗੱਲ ਕੋਈ ਨਹੀਂ ਐਡੀ ਵੱਡੀ।
ਅੱਛਾ ਜੀ।
ਉਹ ਅੱਜ ਆਏ ਪਹਿਲਾਂ ਕੁੱਟਣ ਮੈਨੂੰ। ਪਹਿਲਾਂ ਤਾਂ ਅਸੀਂ ਭਜਾ ਭਜੂ ਦਿੱਤੇ ਜੀ। ਦੂਜੀ ਵਾਰੀ ਉਹ ਹਥਿਆਰ ਲੈ ਕੇ ਆਏ ਸੰਦ ਜੀ। ਮੈਂ ਇਕੱਲਾ ਸੀਗਾ ਜੀ। ਜਿੱਥੇ ਉਹਨਾਂ ਪ- ਪਤਾ ਹੀ ਨਹੀਂ ਲੱਗਾ ਉਹ ਤੋਂ ਬਾਅਦ ਜਦੋਂ ਮੇਰੇ ਸਿਰ 'ਚ ਵੱਜ ਗਈ।
ਕਿੰਨੇ ਕੁ ਬੰਦੇ ਸੀ ਬਾਈ ਜੀ ਉਹ?
ਚਾਰ ਕੁ ਤਾਂ ਮੈਂ ਵੇਖੇ ਸੀ।
ਅੱਛਾ, ਕੋਈ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਹਾਂ, ਉਹਨਾਂ ਕੋਲੇ ਕਿਰਪਾਨਾਂ ਕਿਰਪੂਨਾਂ, ਡੰਡੇ ਡੁੰਡੇ, ਪਤਾ ਨਹੀਂ ਕੀ ਕੁਛ। ਮੇਰੇ ਜਦੋਂ ਸਿਰ 'ਚ ਵੱਜ ਗਈ, ਮੈਨੂੰ ਕੁਛ ਨਹੀਂ ਦਿਸਿਆ ਜੀ।
ਅੱਛਾ, ਤੇ ਕੀ ਕੁਛ ਸੀਗਾ, ਕੀ ਖੋਹ ਕੇ ਲੈ ਗਏ ਤੁਹਾਡੇ ਤੋਂ ਜੀ?
ਝੋਲਾ ਸੀ ਕੈ
ਕ- ਪੈ- ਕੋਈ ਰਕਮ ਵਗੈਰਾ ਸੀ ਵਿੱਚ, ਪੈਸੇ ਵਗੈਰਾ ਸੀਗੇ ਜੀ?
ਪਰਚੀਆਂ ਵਾਲੇ ਪੈਸੇ ਸੀ ਉਹ ਤਾਂ।
ਕਿੰਨੇ ਕੁ ਪੈਸੇ ਨੁਕਸਾਨ ਕਰਕੇ ਜੀ?
ਇੰਨਾ ਨਹੀਂ।
ਅੱਛਾ, ਤੇ ਹੋਰ ਵੀ ਅ, ਤੁਸੀਂ ਇਕੱਲੇ ਸੀ ਉੱਥੇ ਡਿਊਟੀ ਤੇ?
ਇੰਨਾ ਪਤਾ। ਤੇ ਮੈਂ ਉੱਥੇ ਫਿਲਹਾਲ ਇਕੱਲਾ ਹੀ ਸੀ ਜੀ।
ਹੋਰ ਵੀ ਕੋਈ ਸੱਟ ਤੁਹਾਡੇ ਸ- ਸਿਰ 'ਚ ਮਾਰੀਆਂ ਸੱਟਾਂ ਜੀ ਕਿ ਹੋਰ ਵੀ ਮਾਰੀਆਂ ਕੋਈ?
ਦੋ ਸਿਰ 'ਚ, ਵੱਖੀ 'ਚ, ਮੇਰੀਆਂ ਬਾਹਾਂ 'ਤੇ ਜੀ, ਗੋਡਿਆਂ 'ਤੇ ਜੀ।
ਤੁਸੀਂ ਆਪਣੇ ਮਾਲਕਾਂ ਨੂੰ ਇਤਲਾਹ ਦਿੱਤੀ ਸੀ?
ਮਾਲਕ ਆ ਗਏ ਸੀ ਜੀ।
ਆ ਗਏ ਸੀਗੇ?
ਹਾਂਜੀ।
ਠੀਕ।
ਮੇਰਾ ਨਾਮ ਕਮਲਜੀਤ ਸਿੰਘ ਹੈ ਵੀਰੇ।
ਕੀ ਮਾਮਲਾ ਹੋਇਆ ਜੀ, ਕਿਸੇ ਕੋਈ ਲੜਾਈ ਝਗੜਾ ਹੋਇਆ?
ਵੀਰੇ, ਆਪਣੇ ਕੋਲ ਪੰਜਾਬ ਮੰਡੀ ਬੋਰਡ ਦਾ ਨਾ ਠੇਕਾ ਹੈਗਾ ਆਪਣੇ ਕੋਲ ਦੋ ਹਜ਼ਾਰ ਪੱਚੀ ਛੱਬੀ ਦਾ ਜੀ, ਵੀ ਇੱਥੇ ਯੂਜ਼ਰ ਚਾਰਜ ਦਾ ਤੇ ਉਹਦੇ ਪਰਚੇ ਦਾ ਠੇਕਾ ਹੈਗਾ।
ਠੀਕ ਹੈ ਜੀ। ਅੱਛਾ ਜੀ।
ਤਾਂ ਥੋੜ੍ਹੀ ਦੇਰ ਪਹਿਲਾਂ ਆਪਾਂ ਘਰੇ ਬੈਠੇ ਸੀਗੇ, ਮੁੰਡੇ ਪਰਚੇ ਵਾਲੇ ਸੀਗੇ ਵਿਚਾਰੇ।
ਠੀਕ ਹੈ ਜੀ।
ਇਹ ਮੇਰੇ ਕੋਲ ਫੋਨ ਆਇਆ ਵੀ ਐਂ ਕਰਕੇ ਬਾਈ ਕੋਈ ਉਹ ਗੱਲ ਹੋ ਗਈ। ਚਲੋ ਇੰਨੇ 'ਚ ਮੈਂ ਜਦੋਂ ਆਇਆਗਾ, ਮੇਰੇ ਆਉਂਦਿਆਂ ਨੂੰ ਤਾਂ ਇਹਨਾਂ ਨੂੰ ਚੰਬੜੇ ਪਏ ਸੀ, ਅੱਠ ਦਸ ਜਣੇ ਸੀਗੇ।
ਠੀਕ ਹੈ ਜੀ।
ਤੇ ਦੋ ਮਤਲਬ ਦੋ ਜਣੇ ਤਾਂ ਉਹਨਾਂ ਨੇ ਸਿਰ ਹੀ ਪਾੜ ਤੇ, ਬਾਹਾਂ ਸਿਰ 'ਚ ਸੱਟਾਂ ਵੱਜੀਆਂ, ਦਸ ਬਾਰਾਂ ਟਾਂਕੇ ਹੈਗੇ, ਸ਼ਾਇਦ ਬਾਂਹ ਵੀ ਬ੍ਰੇਕ ਹੋਈ ਆ ਉਹਦੀ। ਤੇ ਇਹਨਾਂ ਕੋਲ ਝੋਲਾ ਸੀ, ਦਿਨੇ ਕੈਸ਼ ਸਾਰੀ ਇਕੱਠੀ ਕੀਤੀ ਹੋਈ ਸੀ, ਮੈਨੂੰ ਲੱਗਦਾ ਤਕਰੀਬਨ ਸੱਠ ਸੱਤਰ ਹਜ਼ਾਰ ਹੋਊਗਾ। ਉਹ ਝੋਲਾ ਵੀ ਇਹਨਾਂ ਦਾ ਖੋਹ ਕੇ ਲੈ ਗਏ ਨਾਲ ਹੀ ਉਹ।
ਕੌਣ ਬੰਦੇ ਸੀਗੇ ਜੀ ਉਹ?
ਪਤਾ ਨਹੀਂ ਲੱਗਾ ਵੀ ਉਹਨਾਂ ਦੀ ਪਿਕਅਪ ਖੜੀ ਆ ਅੰਦਰ, ਬਾਕੀ ਉਹਨਾਂ ਦੇ ਮੋਟਰਸਾਈਕਲ ਦੋ ਪੁਲਿਸ ਵਾਲਿਆਂ ਨੂੰ ਦੇ ਦਿੱਤੇ।
ਅੱਛਾ ਜੀ।
ਪਿਕਅਪ ਨੰਬਰ ਉਹਨਾਂ ਦਾ ਪੀ ਵੀ ਜ਼ੀਰੋ ਪੰਜ ਏ ਆਰ ਸਤਾਈ ਚੁਰਾਨਵੇਂ, ਉਹ ਅੰਦਰ ਖੜੀ ਹੈਗੀ।
ਹਾਂਜੀ।
ਉਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਚਿੱਟੇ ਚੁੱਟੇ ਦੇ ਨਸ਼ਈ ਨ- ਚਿੱਟੇ ਟਾਈਪ ਦੇ ਸੀਗੇ ਬੰਦੇ, ਜਦੋਂ ਇਹ ਛੜਾਈ ਜਾਂਦੇ ਸੀਗੇ। ਆਹ ਦੇਖੋ ਕਿੱਡੇ ਕਿੱਡੇ ਹਥਿਆਰ ਸੀ ਉਹਨਾਂ ਕੋਲ। ਇਹਦੇ ਨਾਲ ਹੀ ਉਹਦਾ ਮੁੰਡੇ ਦਾ ਆਹ ਬਲੱਡ ਪਿਆ ਸਾਰਾ, ਉਹਦਾ ਸਿਰ ਪਾੜਤਾ ਉਹਦਾ ਵੀ। ਪਤਾ ਨਹੀਂ ਹੁਣ ਜਾ ਕੇ ਦੇਖਦੇ ਆ, ਮੇਰੇ ਨਾਲ ਦੇ ਮੁੰਡੇ ਤਾਂ ਗਏ ਆ ਉੱਥੇ ਤੇ।
ਜਦੋਂ ਤੁਸੀਂ ਮੌਕੇ ਤੇ ਪਹੁੰਚ ਅ, ਪਹੁੰਚੇ ਹੋ, ਉਹ ਭੱਜ ਚੁੱਕੇ ਸੀ ਕਿ ਇੱਥੇ ਹੀ ਸੀਗੇ ਜੀ?
ਨਹੀਂ, ਜਦੋਂ ਅਸੀਂ ਮੌਕੇ ਤੇ ਪਹੁੰਚੇ ਹੈਗੇ, ਉਹਨੂੰ ਮੁੰਡੇ ਨੂੰ ਥੱਲੇ ਸਿੱਟੀ ਬੈਠੇ ਸੀਗੇ, ਅਸੀਂ ਉਹਨੂੰ ਕੱਢਦੇ ਸੀਗੇ ਬਾਹਰ। ਜਦੋਂ ਉਹਨੂੰ ਛੁਡਾਇਆ, ਇੰਨੇ 'ਚ ਇੱਧਰੋਂ ਪੁਲਿਸ ਆ ਗਈ। ਪੁਲਿਸ ਨੂੰ ਦੇਖ ਕੇ ਉਹ ਮੌਕੇ ਤੋਂ ਫਿਰ ਇੱਧਰ ਨੂੰ ਭੱਜ ਗਏ ਉਹ ਵਿੱਚ ਨੂੰ।
ਵੈਸੇ ਤੁਸੀਂ ਪੁਲਿਸ ਨੂੰ ਇਤਲਾਹ ਹੁਣ ਕਰਤੀ ਹੈ?
ਆਹ ਪੁਲਿਸ ਨੂੰ ਇਤਲਾਹ ਕਰਤੀ ਆਪਾਂ, ਹਸਪਤਾਲ ਚੌਕੀ 'ਚ ਵੀ ਕਰਤੀ ਤੇ ਪੀਸੀਆਰ ਤੇ ਵੀ ਕਰਤੀ ਸੀ, ਸੌ ਨੰਬਰ ਕਾਲ ਕਰਤੀ ਸੀਗੀ।
ਠੀਕ ਹੈ ਜੀ। ਠੀਕ ਹੈ।
ਅ, ਸਬਜ਼ੀ ਮੰਡੀ ਬਠਿੰਡਾ ਤੋਂ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਉੱਥੇ ਕੋਈ ਅ, ਦੋ ਪਾਰਟੀਆਂ ਦਾ ਆਪਸ 'ਚ ਅ, ਝਗੜਾ ਹੋਇਆ ਹੈ, ਜਿਹਦੇ ਵਿੱਚੋਂ ਇੱਕ ਸੁਲਤਾਨ ਸਿੰਘ ਸਨ of Jagtar Singh ਦਾਣਾ ਮੰਡੀ ਬਠਿੰਡਾ ਦਾ ਸੀਗਾ, ਜਿਹੜਾ ਇਹ ਦਾਖਲ ਹੋਇਆ, ਇਹਦਾ ਸਾਡੇ ਕੋਲ ਰੁਕਾ ਮਸੂਲ ਹੋਇਆ, ਤੇ ਦੂਜੀ ਪਾਰਟੀ ਦਾ ਜਿਹੜਾ ਹਰਨੇਕ ਸਿੰਘ ਸਨ of Karnail Singh ਹੈ, ਮੁਲਤਾਨੀਆ ਰੋਡ ਦਾ ਹੈ। ਇਹ ਦੋਨਾਂ ਦੀ ਆਪਸ 'ਚ ਜਿਹੜੀ ਲੜਾਈ ਝਗੜਾ ਹੋਇਆ ਸੀਗਾ, ਜਿਹਦੇ ਚੋਂ ਸੁਲਤਾਨ ਸਿੰਘ ਜਿਹੜਾ ਹੈਗਾ ਉਹ ਭਾਰਤ ਬ੍ਰੇਨ ਹਸਪਤਾਲ ਦੇ ਵਿੱਚ ਦਾਖਲ ਹੈ। ਅ, ਅਸੀਂ ਉਹਦੀ ਸਟੇਟਮੈਂਟ ਰਿਕਾਰਡ ਕਰਨ ਲਈ ਅ, ਜਿਹੜਾ ਅਸੀਂ ਉੱਥੇ ਗਏ ਤਾਂ ਡਾਕਟਰ ਸਾਹਿਬ ਨੇ ਉਹਨਾਂ ਨੂੰ ਅਨਫਿਟ ਦਿੱਤਾ ਹੈ। ਅ, ਫਿਲਹਾਲ ਉਹਨਾਂ ਦੀ ਆਪਸ ਵਿੱਚ ਗੱਲਬਾਤ ਚੱਲ ਰਹੀ ਹੈ ਤੇ ਅ, ਇਹਦਾ ਅ, ਸੁਲਤਾਨ ਸਿੰਘ ਦੇ ਫਿੱਟ ਆਉਣ ਤੇ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਵੇਗੀ।
ਕੋਈ ਲੁੱਟ ਵਗੈਰਾ ਦੀ?
ਅ, ਨਹੀਂ, ਇਹਨਾਂ ਦਾ ਵੈਸੇ ਗ- ਗੱਡੀਆਂ ਖੜਾਉਣ 'ਚ ਅ, ਪੈਸੇ ਦੇ ਅ, ਲੈਣ ਦੇਣ ਦਾ ਹੀ ਮਾਮਲਾ ਸੀ, ਕੋਈ ਲੁੱਟ ਖੋਹ ਵਾਲਾ ਫਿਲਹਾਲ ਮਾਮਲਾ ਕੋਈ ਸਾਹਮਣੇ ਨਹੀਂ ਆਇਆ। ਫਿਰ ਵੀ ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਅ, ਅਮਲ ਵਿੱਚ ਲਿਆਵਾਂਗੇ।